ਸੀਦੀ ਸੋ ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦਾ ਵੀ ਅੱਜ ਦਾ ਦਿਨ ਪਰਮੇਸ਼ਵਰ ਨੇ ਦਿਖਾਇਆ ਸੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੀਡੀਓ ਦੇਖੀ ਜਿਦੇ ਵਿੱਚ ਕੁਝ ਲੋਕ ਸ਼ਰਾਬਤੀ ਆਂਸਰ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰ ਰਹੇ ਨੇ ਜਿਹੜੇ ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਔਰ ਹਲ렐ੂਇਆ ਦੇ ਸ਼ਬਦ ਦੀ ਨਰਾਦਰੀ ਕਰ ਰਹੇ ਨੇ ਔਰ ਉਹ ਕਹਿ ਰਹੇ ਨੇ ਵੀ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸ਼ਰਾਬ ਦੀ ਬੋਤਲ ਦੇਤੀ ਔਰ ਹੋਰ ਵੀ ਜੋ ਉਹਨਾਂ ਦੇ ਮਨ 'ਚ ਗੱਲਾਂ ਆ ਰਹੀਆਂ ਕਰ ਰਹੇ ਨੇ ਉਹਨਾਂ ਨੂੰ ਲੈ ਕੇ ਅੱਜ ਪੂਰਾ ਜਲੰਧਰ ਦਾ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੀ ਸਾਰੀ ਟੀਮ ਮਸੀਹ ਭਾਈਚਾਰੇ ਅੱਜ ਮੈਡਮ ਸੀਪੀ ਸਾਹਿਬ ਨੂੰ ਮਿਲਿਆ ਵਾ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ 295ਏ ਦਾ ਪਰਚਾ ਦਰਜ ਕਰਕੇ ਬਿਨਸ ਦੀ ਜਿਹੜੀਆਂ ਉਹ ਵੱਖ-ਵੱਖ ਧਾਰਾਵਾਂ ਉਹਦੇ ਪਰਚਾ ਉਹਦੇ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦੀ ਇਸਲਾਕਾ ਪਿੱਛੇ ਸੁਟਿਆ ਜਾਏਗਾ ਔਰ ਬੰਦੇ ਅਸੀਂ ਆਈਡੈਂਟੀਫਾਈ ਵੀ ਕਰ ਲਏ ਨੇ ਕਿਉਂਕਿ ਜਿਹੜੇ ਆਟੋ ਦੇ ਮਗਰ ਗੱਲ ਕਰ ਰਹੇ ਨੇ ਉਹ ਆਟੋ ਬਠਿੰਡੇ ਦਾ ਨੰਬਰ ਆ ਔਰ ਬਹੁਤ ਜਲਦੀ ਮੈਂ ਦੱਸ ਦੇਣਾ ਚਾਹੁੰਦਾ ਵੀ ਉਹ ਗ੍ਰਿਫਤਾਰ ਵੀ ਹੋ ਜਾਣਗੇ ਔਰ ਮੈਂ ਤੁਹਾਡੇ ਬੰਦ ਮਰਾਹੀਂ ਮੈਂ ਮੈਂ ਪੂਰੇ ਮਸੀਹ ਭਾਈਚਾਰੇ ਵੱਲੋਂ ਵਾਰਨਿੰਗ ਦੇ ਨਾਂ ਮਸੀਹ ਵਿਰੋਧੀਆਂ ਨੂੰ ਜਿਹੜੇ ਸੋਚਦੇ ਨੇ ਵੀ ਪਰਮੇਸ਼ਵਰ ਦੇ ਦਾਸਾਂ ਨੂੰ ਦਬਾ ਲੈਣਗੇ ਮਸੀਹ ਲੋਕਾਂ ਨੂੰ ਦਬਾ ਲੈਣਗੇ ਇਹ ਕਦੀ ਵੀ ਜ਼ਿੰਦਗੀ 'ਚ ਅਸੀਂ ਹੋਣ ਨਹੀਂ ਦਵਾਂਗੇ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਆਪਣੀ ਹਕਤਾਨ ਕੇ ਖੜੀ ਆ ਔਰ ਪੂਰੇ ਮਸੀਹ ਵਿਰੋਧੀਆਂ ਦੇ ਦੰਦ ਖੱਟੇ ਅਸੀਂ ਕਰਾਂਗੇ ਅਗਰ ਕੋਈ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਏਗਾ ਅਗਰ ਕੋਈ ਘਰ ਦੇ ਵਿੱਚ ਬੈਠ ਕੇ ਆਪਣੀ ਘਰ ਦੇ ਵਿੱਚ ਬੈਠ ਕੇ ਵੀਡੀਓ ਬਣਾਏਗਾ ਮਸੀਹ ਭਾਈਚਾਰੇ ਦੇ ਖਿਲਾਫ ਜਾਂ ਸਾਡੇ ਵਰਸ਼ਿਪ ਜਿਹੜੇ Song ਆ ਜਾਂ ਸਾਡੇ ਭਜਨ ਆ ਉਨ੍ਹਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਨਾਮ ਆਂਦਾ ਵਾ ਹallelujah ਸ਼ਬਦਨ ਦਾ ਨਾਮ ਮੰਨਨ ਨੂੰ ਲੈ ਕੇ ਕੋਈ ਵੀ ਮਜ਼ਾਕ ਉਡਾਏਗਾ ਉਰਤੇ ਬਾਂਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾ ਦਿੱਤੀ ਜਾਏਗੀ ਔਰ ਹੁਣ ਉਹਨਾਂ ਨੂੰ ਮਾਫ਼ ਨਹੀਂ ਕੀਤਾ ਜਾਏਗਾ ਕਿਉਂਕਿ ਬਹੁਤ ਸਮੇਂ ਤੋਂ ਅਸੀਂ ਦੇਖ ਰਹੇ ਆ ਵੀ ਲੋਕ ਜਿਹੜੇ ਮਜ਼ਾਕ ਉਡਾ ਰਹੇ ਸੀ ਸਮਝਦੇ ਵੀ ਚਲੋ ਬੱਚੇ ਸਕੂਲ ਜਾਣ ਵਾਲੇ ਨੇ ਕਾਲਜ ਜਾਣ ਵਾਲੇ ਨੇ ਇਹਨਾਂ ਨੂੰ ਪਤਾ ਨਹੀਂ ਆ ਇਹ ਚਲੋ ਇਹਨਾਂ ਨੂੰ ਪ੍ਰਭੂ ਯਿਸੂ ਮਸੀਹ ਨੇ ਕਿਹਾ ਸਾਨੂੰ ਕਿ ਮਾਫ਼ ਕਰੋ ਅਸੀਂ ਮਾਫ਼ ਕਰੀਏ ਮਗਰ ਹੁਣ ਜਿਹੜਾ ਪਾਣੀ ਜਿਹੜਾ ਵਾ ਸਿਰ ਤੋਂ ਟੱਪ ਗਿਆ ਵਾ ਮਸੀਹ ਭਾਈ ਤਿਆਰ ਨੂੰ ਲੈ ਕੇ ਅਗਰ ਵੀ ਕੋਈ ਟਿਕਾ ਟਿਪ ਨਹੀਂ ਕਰੇਗਾ ਉਰਤੇ ਬਾਂਦੀ ਕਾਨੂੰਨੀ ਕਾਰ ਔਰ ਮੇਰੀ ਇਹ ਚੇਤਾਵਨੀ ਹੈ ਮਸੀਬ ਵਿਰੋਧੀਆਂ ਨੂੰ ਵੀ ਤੁਸੀਂ ਸਾਵਧਾਨ ਹੋ ਜਾ ਹੁਣ ਹੁਣ ਅਗਰ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਖੈਰ ਹੋਵੇ ਤੇ ਮਸੀਬ ਭਾਈਚਾਰੇ ਦੇ ਉੱਪਰ ਟਿਕਾ ਟਿਪ ਨਹੀਂ ਕਰਨੀ ਬੰਦ ਕਰ ਦਿਓ ਨਹੀਂ ਤੇ ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਰੂਰ ਛੁੱਟਿਆ ਜਾਊਗਾ ਔਰ ਕਾਨੂੰਨ ਦੇ ਤਹਿਤ ਤੁਹਾਡੇ ਤੇ ਕਾਰਵਾਈ ਕਰਵਾਈ ਜਾਏਗੀ ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਐਮ ਸੀ ਦੀ ਧੰਨਵਾਦ